ਇਹ ਮੇਰਾ ਭਰਾ ਸੀਗਾ ਜੀ ਵੱਡਾ ਜਗਰਾਜ ਸਿੰਘ। ਅੱਜ ਤੋਂ ਤਕਰੀਬਨ 14-15 ਸਾਲ ਅਸੀਂ ਪਹਿਲਾਂ ਇੱਕ ਗੁਰਨੇ ਕਲਾਂ ਤੋਂ ਕਨੈਕਸ਼ਨ ਲਿੱਤਾ ਸੀਗਾ ਤੇ ਇਹ ਕਨੈਕਸ਼ਨ ਇਹਨਾਂ ਨੇ ਪੈਸੇ ਲੈ ਕੇ ਸਾਨੂੰ ਲਾਤਾ ਤੇ ਸ਼ਿਫਟ ਕਰਿਆ ਨਹੀਂ ਸਾਥੋਂ। ਸ਼ਿਫਟ ਦੀ ਫੀਸ ਵੀ ਭਰਾਈ ਬਕਾਇਦਾ ਤੇ ਹੋਰ ਵੀ ਪੈਸੇ ਲੈਤੇ, ਪਰ ਉਹ ਕਨੈਕਸ਼ਨ ਅਜੇ ਤੱਕ ਗੁਰਨੇ ਕਲਾਂ ਦੇ ਵਿੱਚ ਹੀ ਚੱਲੀ ਜਾਂਦਾ ਹੈਗਾ। ਤੇ ਜੋ ਪਰਿਵਾਰ ਤੋਂ ਅਸੀਂ ਕਨੈਕਸ਼ਨ ਲਿੱਤਾ ਸੀ, ਉਹਨਾਂ ਨੇ ਸਾਨੂੰ ਉਹ ਦੇ ਦਿੱਤਾ ਸੀ ਰੁਪਇਆ ਬਿਆਨ, ਪਰ ਇਹਨੇ ਸਾਨੂੰ ਲਾਰਿਆਂ ਦੇ ਵਿੱਚ ਹੀ ਰੱਖਿਆ ਤੇ ਕਦੇ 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 ਜਦੋਂ ਮੈਂ ਭੀਖੀ ਬੈਠਣ ਲੱਗਿਆ ਤਾਂ ਮੈਂ ਉਦੋਂ ਤੁਹਾਡੇ ਨਾਂ ਕਰ ਦੂੰਗਾ। ਇੱਕ ਇਹਨੇ ਕਾਪੀ ਵੀ ਸਾਨੂੰ ਉਹਦੇ ਕੁਲਵਿੰਦਰ ਸਿੰਘ ਦੇ ਨਾਂ ਤੇ ਕਰਕੇ ਦਿੱਤੀ ਸੀਗੀ, ਕਹਿੰਦਾ ਵੀ ਮੈਂ ਇਹ ਤੋਂ ਆਪਦੇ ਨਾਂ ਤੇ ਬਣਾ ਕੇ ਦੇਊਂਗਾ, ਤੇ ਉਹ ਕਾਪੀ ਉਸ ਤੋਂ ਬਾਅਦ ਇਹਨੇ ਆਪਦੇ ਕੋਲ ਰੱਖ ਲਈ। ਕਹਿੰਦਾ ਮੈਂ ਜਦੋਂ ਤੁਹਾਡੇ ਨਾਂ ਤੇ ਚੜ੍ਹਾਤੀ ਵੀ ਮੈਂ ਤੁਹਾਨੂੰ ਕਾਪੀ ਫੜਾ ਦੂੰਗਾ।
ਕਿੰਨੇ ਪੈਸੇ ਭਰ ਚੁੱਕੇ ਹੋ ਤੁਸੀਂ ਤੇ ਕਿੰਨੇ ਸਮੇਂ ਤੋਂ ਇਹ ਲਟਕਾ ਰਿਹਾ ਸੀ?
ਪੈਸੇ ਤਾਂ ਮੇਰਾ ਤਕਰੀਬਨ 2-2.5 ਲੱਖ ਹੋਊ। ਪਹਿਲਾਂ ਇਹੀ ਜਗਰਾਜ ਸਿੰਘ ਹੀ ਜਾਂਦਾ ਸੀਗਾ ਜੀ ਪੈਸੇ ਭਰਨੇ, ਇਹ ਮੈਂ ਤਾਂ ਕਹਿੰਦਾ ਸੀ ਇਹੀ ਜਾਂਦਾ ਸੀ ਪੈਸੇ ਭਰਨ, ਸਰਕਾਰੀ ਫੀਸ ਇਹ ਭਰਨ ਜਾਂਦਾ ਸੀਗਾ।
ਕਿੰਨੇ ਸਮੇਂ ਤੋਂ ਲਟਕਾ ਰਹੇ ਸੀ ਤੁਹਾਨੂੰ?
ਇਹ ਹੋ ਗਈ 14-15 ਸਾਲ ਹੋ ਗਏ।
ਕੀ ਮੰਗ ਕਰਦੇ ਹੋ ਹੁਣ ਇੱਕ?
ਹੁਣ ਅਸੀਂ ਇਨਸਾਫ ਦੀ ਮੰਗ ਕਰ ਰਹੇ ਹਾਂਗੇ ਜੀ ਵੀ ਸਾਨੂੰ ਪੂਰਾ ਪੂਰਾ ਇਨਸਾਫ ਮਿਲਣਾ ਚਾਹੀਦਾ ਹੈਗਾ ਤੇ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਹੈਗਾ ਉਹਨੂੰ ਸਜ਼ਾ ਸਜ਼ਾ ਵੀ ਹੋਣੀ ਚਾਹੀਦੀ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਇਹਦਾ ਨਾਂ ਜਗਰਾਜ ਸਿੰਘ ਸੀ ਜੀ, ਸਾਡੇ ਨਾਲ ਹੱਥੋਂ ਪੈਰ ਰਹਿਣ ਵਾਲਾ ਸੀ ਤੇ ਇਹਨੇ ਅੱਜ ਤੋਂ 12-13 ਸਾਲ ਪਹਿਲਾਂ ਇੱਕ ਮੁਲਾਜ਼ਮ ਅੱਜ ਤੋਂ ਗੁਰਨਿਆਂ ਦੇ ਜ਼ਿਮੀਂਦਾਰ ਤੋਂ ਕਲੈਕਸ਼ਨ ਲੈਤਾ ਸੀ, ਜਿਹੜਾ ਕਲੈਕਸ਼ਨ ਅੱਜ 12-13 ਸਾਲ ਹੋ ਗਏ ਨੌ ਚੱਲੀ ਉਰੇ ਜਾਂਦਾ, ਨੌ ਹਜੇ ਵੀ ਉੱਥੇ ਹੀ ਖੜਾ ਹੈ। ਕਿਉਂ ਉਹਦੇ ਨਾਂ ਤੇ ਵੀ ਤੁਹਾਡੇ ਨਾਂ ਕਲੈਕਸ਼ਨ ਕਰਾ ਦਾਂਗੇ, ਫੀਸ ਇਹ ਕਿਤੇ ਕਿੰਨੀ ਕਿਤੇ ਕਿੰਨੀ ਇਹਨਾਂ ਨੇ ਬਹੁਤ ਵਾਰੀ ਭਰਾ ਚੁੱਕੇ ਨੇ ਤੇ ਉਹਦੇ ਕਰਕੇ ਹਜੇ ਕਲੈਕਸ਼ਨ ਦੇ ਦੁੱਖ ਦੇ ਵਿੱਚ ਇਹ ਵੀ ਮੇਰੇ ਕਲੈਕਸ਼ਨ ਹਜੇ ਲੱਗਿਆ ਨਹੀਂ ਤੇ ਮੈਂ ਖੰਗਲ ਹੋ ਚੁੱਕਿਆ, ਤੇ ਉਹਦੇ ਕਰਕੇ ਇਹ ਬੰਦੇ ਨੇ ਅੱਜ ਆਪਦੀ ਜੀਵਨ ਲੀਲਾ ਖਤਮ ਕਰ ਲਈ। ਤੇ ਬਹੁਤ ਵਧੀਆ ਤੇ ਸਿਆਣਾ ਇਨਸਾਨ ਸੀਗਾ ਜਿਹੜਾ ਇਹਨਾਂ ਦੀ ਭੇਟ ਚੜ ਗਿਆ ਭ੍ਰਿਸ਼ਟ ਮੁਲਾਜ਼ਮਾਂ ਦੀ।
ਕਿਸੇ ਕੋਈ ਸੁਸਾਈਡ ਨੋਟ ਵਗੈਰਾ ਵੀ ਲਿਖਿਆ ਨਹੀਂ?
ਹਾਂ ਜੀ, ਉਹ ਸਾਨੂੰ ਨਹੀਂ ਪਤਾ ਸੀ, ਸਾਨੂੰ ਤਾਂ ਰਿਸ਼ਤਾ ਅਟੈਕ ਦੇ ਹਿਸਾਬ ਨਾਲ ਚੱਕ ਕੇ ਲਿਆਏ ਤੇ ਆ ਮੱਖਣ ਸਿੰਘ ਆ ਪਿੰਡ ਦਾ ਪ੍ਰਧਾਨ, ਤੇ ਜਦੋਂ ਉਰੇ ਆ ਕੇ ਜੇਬ ਫਰੋਲੀ ਤਾਂ ਜੇਬ ਦੇ ਵਿੱਚੋਂ ਇਹਦੇ ਇਹ ਲਿਖਿਆ ਹੋਇਆ ਪੱਤਰ ਮਿਲਿਆ, ਜਿਹਦੇ ਉੱਤੇ ਲਿਖਿਆ ਵੀ ਆਹ ਆਹ ਬੰਦੇ ਮੇਰੀ ਮੌਤ ਦੇ ਜ਼ਿੰਮੇਵਾਰ ਨੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਕਹਿਣਾ ਵੀ ਉਹ ਬੰਦਿਆਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਤੇ ਇਹਨੂੰ ਇਨਸਾਫ ਦਿੱਤਾ ਜਾਵੇ। ਕਿਉਂ ਹੁਣ ਇਹ ਆਪ ਤਾਂ ਸਾਡੇ ਵਿੱਚ ਨਹੀਂ ਰਿਹਾ, ਅਸੀਂ ਇਹੀ ਚਾਹੁੰਦੇ ਆ ਵੀ ਇਹਦੀ ਰੂਹ ਨੂੰ ਸ਼ਾਂਤੀ ਮਿਲੂ ਜਦੋਂ ਸਹੀ ਇਨਸਾਫ ਮਿਲ ਗਿਆ।
ਅੱਜ ਪਿੰਡ ਬਲੇਮਾ ਤੋਂ ਇੱਕ ਕਿਸਾਨ ਸੀਗਾ ਜਿਹਨੂੰ ਜਗਰਾਜ ਕਹਿੰਦੇ, ਅਸੀਂ ਰਾਜ ਬੋਲਦੇ ਹੁੰਦੇ।
ਵਧੀਆ ਮਿਹਨਤੀ ਇਨਸਾਨ ਸੀਗਾ। ਉਹਨਾਂ ਨੇ ਇੱਕ ਗੁਰਨੇ ਕਲਾਂ ਤੋਂ ਕਨੈਕਸ਼ਨ ਲੈਤਾ। ਕਨੈਕਸ਼ਨ ਬਾਰ-ਬਾਰ ਕਹਿਣ ਤੇ 10-12 ਸਾਲ ਹੋ ਗਏ। ਕਈ ਵਾਰੀ ਸਾਡੇ ਆਗੂ ਆ ਜਿਹੜੇ ਯੂਨੀਅਨ ਦੇ, ਯੂਨੀਅਨ ਤੌਰ ਤੇ ਵੀ ਉਹ ਮੁਲਾਜ਼ਮਾਂ ਨੂੰ ਮਿਲੇ ਵੀ ਤੁਸੀਂ ਇਹਦੀ ਕਾਪੀ ਆ ਜਿਹੜੀ ਕੋਲੇ ਰੱਖ ਰੱਖੀ ਆ, ਉਹ ਕਾਪੀ ਦੇ ਦਿਓ ਕਨੈਕਸ਼ਨ ਦੀ ਤੇ ਕਨੈਕਸ਼ਨ ਇਹਦੇ ਨਾਂ ਚੜਾ ਦਿਓ। ਬਾਰ-ਬਾਰ ਲਾਰੇ ਲਾਉਣ ਤੋਂ ਕਈ ਵਾਰੀ ਆਗੂ ਗਏ, ਮੋਹਤਵਾਰ ਬੰਦੇ ਗਏ, ਲਾਰੇ ਲਾਉਣ ਬਜਾਏ ਇਹਨੂੰ ਕੱਖ ਨਹੀਂ ਦਿੱਤਾ। ਹੁਣ ਵੀ 5-4 ਦਿਨਾਂ ਦਾ ਫੇਰ ਸਾਡੇ ਆਗੂਆਂ ਕੋਲੇ ਆਇਆ ਵੀ ਮੇਰੇ ਨਾਲ ਜਿਹੜਾ ਬਿਜਲੀ ਮਹਿਕਮੇ ਕੋਲ ਚੱਲੋ, ਤੇ ਜਿਹੜਾ ਬਿਜਲੀ ਮਹਿਕਮੇ ਦੇ ਦੋ ਅਧਿਕਾਰੀ ਹੈ, ਦੋਸ਼ੀ ਹੈ, ਉਹ ਜਿਨ੍ਹਾਂ ਕੋਲੇ ਕਾਪੀ ਸੀ, ਕਾਪੀ ਵੀ ਨਹੀਂ ਦਿੱਤੀ। ਤੇ ਫੇਰ ਉਹਨਾਂ ਨੇ ਕਹਿਤਾ ਵੀ ਮੈਂ ਜਦੋਂ ਭਿੱਖੀ ਮੇਰੇ ਕੋਈ ਤੁਹਾਡੇ ਇਲਾਕੇ ਦੇ ਵਿੱਚ ਕੋਈ ਮੋਹਤਵਾਰ ਸਾਡਾ ਬੰਦਾ ਆ ਗਿਆ ਵਧੀਆ, ਉਹਦੇ ਤੁਹਾਡੇ ਨਾਂ ਚੜਾ ਦੂੰ। ਇਸ ਕਰਕੇ ਅੱਜ 8 ਵਜੇ ਦੇ ਨਾਲ ਸੱਥ ਦੇ ਵਿੱਚੋਂ ਲੰਘਣਾ ਹੋਇਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਬੁਲਾ ਕੇ ਲੰਘਿਆ, ਸਾਰਿਆਂ ਨੂੰ ਫਤਿਹ ਬੁਲਾ ਕੇ ਲੰਘਿਆ। ਇਹੀ ਨੋਟ ਦੇ ਵਿੱਚ ਲਿਖਿਆ ਗਾ ਵੀ ਸਾਡੇ ਆਹ ਦੋ ਬੰਦੇ ਦੋਸ਼ੀ ਆ, ਹੋਰ ਕਿਸੇ ਨੂੰ ਕੋਈ ਪਰਿਵਾਰ ਨੂੰ ਕਹਿ ਕੇ ਗਿਆ ਵੀ ਦੋਸ਼ੀ ਨਾ ਮੰਨਿਓ। ਮੈਂ ਇਸ ਕਰਕੇ ਦੁਖੀ ਆ ਕਿਉਂਕਿ ਮੈਨੂੰ ਲਗਾਤਾਰ ਹੋ ਗਏ ਗੇੜੇ ਮਾਰਦਿਆਂ ਨੂੰ ਮਹਿਕਮਿਆਂ ਦੇ ਵਿੱਚ ਤੇ ਮੋਹਤਵਾਰ ਬੰਦਿਆਂ ਨੂੰ ਜਾਂਦਾ ਨੂੰ। ਇਹ ਦੋ ਬੰਦੇ ਨੇ ਰਿਸ਼ਵਤ ਵੀ ਲੈ ਕੇ ਮੇਰੇ ਤੋਂ ਵੱਡੀ ਪੱਧਰ ਤੇ ਪੈਸੇ ਵੀ ਵਸੂਲੀ ਜਾਂਦੇ ਆ, ਤੇ ਜਿਹੜੇ ਸਰਕਾਰੀ ਕਾਗਜ਼ ਹੈ ਫੀਸ ਭਰ ਕੇ ਉਹ ਵੀ ਮੈਂ ਸਾਰੇ ਕਾਗਜ਼ਾਂ ਦਾ ਢਿੱਡ ਪੂਰਾ ਭਰ ਰੱਖਿਆ ਗਾ। ਪਰ ਮੈਂ ਇਸ ਕਰਕੇ ਜਿਹੜੀ ਜੀਵਨ ਲੀਲਾ ਮੈਂ ਖਤਮ ਕਰ ਦਾਂਗਾ। ਅੱਜ ਖੇਤ ਦੇ ਵਿੱਚ ਜਾ ਕੇ 8 ਵਜੇ ਪਿੰਡ ਦੇ ਮੋਹਤਵਾਰ ਬੰਦਿਆਂ ਨੂੰ ਮਿਲ ਕੇ ਫਤਿਹ ਬੁਲਾ ਕੇ ਖੇਤ ਦੇ ਵਿੱਚ ਗਿਆ, ਉਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਦੀ ਜਿਹੜੀ ਜੀਵਨ ਲੀਲਾ ਖਤਮ ਕਰ ਲਈ। ਅਸੀਂ ਮੰਗ ਕਰਦੇ ਹਾਂ ਵੀ ਅੱਗੇ ਅਸੀਂ ਕਹਿੰਦੇ ਹੁੰਦੇ ਪੁਲਿਸ ਨੂੰ ਵੀ ਪੁਲਿਸ ਵਾਲੀ ਮਾੜੀ ਆ, ਸਾਰੇ ਲੋਕ ਹੀ ਕਹਿੰਦੇ ਹੁੰਦੇ। ਇਹ ਬਿਜਲੀ ਮਹਿਕਮੇ ਵਾਲਿਆਂ ਨੇ, ਬਿਜਲੀ ਵਾਲਿਆਂ ਨੇ ਪੁਲਿਸ ਨੂੰ ਲੋਕਾਂ ਨੂੰ ਚੰਗੇ ਕਹਿਣ ਲਾਤਾ। ਹੁਣ ਲੋਕ ਕਹਿੰਦੇ ਨੇ ਵੀ ਪੁਲਿਸ ਵਾਲਿਆਂ ਨੂੰ ਬਿਜਲੀ ਵਾਲੇ ਮਾੜੇ ਆ। ਇਸ ਕਰਕੇ ਅਸੀਂ ਕਹਿੰਦੇ ਵੀ ਹੋਰ ਵੀ ਰਸਤੇ ਬੰਦ ਹੋਣ ਜਿਹੜੇ ਲਗਾਤਾਰ ਲੋਕ ਭਟਕਦੇ ਫਿਰਦੇ ਆ ਦਫ਼ਤਰਾਂ ਦੇ ਵਿੱਚ, ਤੇ ਇਹਨਾਂ ਨੂੰ ਵੀ ਪੂਰੀ ਜੇ ਕਹਿ ਦਈਏ ਵੀ ਸਖਤ ਸਜ਼ਾ ਮਿਲੇ। ਪਰਿਵਾਰ ਵੱਲੋਂ ਤੇ ਪਿੰਡ ਵੱਲੋਂ ਅਸੀਂ ਫੈਸਲਾ ਕਰ ਲਿਆ ਵੀ ਓਨਾ ਚਿਰ ਇਹਦਾ ਪੋਸਟਮਾਰਟਮ ਨਹੀਂ ਕਰਾਵਾਂਗੇ, ਸੰਸਕਾਰ ਨਹੀਂ ਕਰਾਂਗੇ, ਜਿੰਨਾ ਚਿਰ ਉਹ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਨਹੀਂ ਕਰਦੇ। ਤੇ ਲਗਾਤਾਰ ਇੱਥੇ ਪਿੱਟ ਸਿਆਪਾ ਪੰਜਾਬ ਸਰਕਾਰ ਦਾ ਤੇ ਬਿਜਲੀ ਬੋਰਡ ਮਹਿਕਮੇ ਦਾ ਕਰਦੇ ਰਹਾਂਗੇ।
ਕਿਸਾਨ ਸਵੇਰੇ 8 ਵਜੇ ਜਦੋਂ ਖੇਤ ਨੂੰ ਜਾ ਰਿਹਾ ਸੀ, ਮੈਨੂੰ ਰਾਹ 'ਚ ਮਿਲਿਆ ਜੀ। ਮੈਨੂੰ ਫਤਿਹ ਬੁਲਾਈ ਇਹਨੇ, ਕਹਿੰਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਕਿਹਾ ਵੀ ਠੀਕ ਠਾਕ ਆ, ਕਹਿੰਦਾ ਠੀਕ ਠਾਕ ਆ। ਉਸ ਤੋਂ ਬਾਅਦ ਜੀ ਇਹ ਮਤਲਬ ਕੋਈ ਇਹਨਾਂ ਨੇ ਗੁਰਨਿਆਂ ਤੋਂ ਕਨੈਕਸ਼ਨ ਲੈਤਾ ਸੀਗਾ। ਉਹ ਕਨੈਕਸ਼ਨ ਬਿਜਲੀ ਮਹਿਕਮੇ ਨੇ ਉਲਝਾ ਰੱਖਿਆ, 12-13 ਸਾਲ ਹੋ ਗਏ ਇਹਨੂੰ ਕਨੈਕਸ਼ਨ ਲੈਤੇ ਨੂੰ, ਅੱਜ ਕਰਦੇ ਜੀ ਕੱਲ੍ਹ ਕਰਦੇ, ਇਹ ਤੋਂ ਕਾਪੀ ਵੀ ਫੜ ਲਈ। ਉਸ ਤੋਂ ਬਾਅਦ ਇਹਨੇ ਪੈਸੇ ਲਈ ਗਏ ਜੀ, ਥੋੜ੍ਹੇ ਘਣੇ ਪੈਸੇ ਦੇ ਦਿਆ ਕਰੇ, ਫਿਰ ਹਟ ਜਾ ਕਰਨ, ਫਿਰ ਕਹਿ ਦਿਆ ਕਰਨ ਕਰਾਂਗੇ। ਉਸ ਤੋਂ ਬਾਅਦ ਇਹਨੇ ਦੁਖੀ ਹੋਏ ਨੇ, ਇੰਨਾ ਤਾਂ ਆੜ੍ਹਤੀ ਦਾ ਕਰਜ਼ਾ ਹੀ ਹੋ ਗਿਆ ਜੀ। ਨਾਲੇ ਇਹਨੇ ਘਰ ਵੇਚਤਾ ਜੀ ਆਪਣਾ। ਸਾਡੇ ਇੱਕ ਮਿਸਤਰੀ ਹੈ ਜੀ, ਉਹਨੂੰ ਘਰ ਵੇਚਿਆ ਇਹਨੇ। ਉਹਦੇ ਕਾਰਨ ਵੀ ਆਪਾਂ ਹੋਰ ਨਾਲ ਆੜ੍ਹਤੀ ਦੇ ਪੈਸੇ ਚੱਕੀ, ਕਿਉਂ ਆੜ੍ਹਤੀ ਜਵਾਬ ਦੇ ਗਿਆ ਜੀ, ਬਾਹਲੇ ਪੈਸੇ ਹੋ ਗਏ। ਇਹਨੇ ਫਿਰ ਮਿਸਤਰੀ ਨੂੰ ਘਰ ਵੇਚਿਆ ਜੀ, ਉਹਦੇ ਕਾਰਨ ਇਹਨੂੰ ਆਹ ਕੰਮ ਕਰਨਾ ਪਿਆ।
ਕਿੰਨਾ ਕੁ ਕਰਜ਼ਾਈ ਸੀ ਕਿਸਾਨ ਜੀ?
ਨਹੀਂ
ਕਿੰਨਾ ਕੁ ਕਰਜ਼ਾਈ ਸੀ ਤੇ ਕਿੰਨੀ ਕੁ ਜ਼ਮੀਨ ਸੀ ਇਹਨਾਂ ਕੋਲ?
ਇਹਨਾਂ ਜ਼ਮੀਨ ਦੇ ਦੋ ਕਿੱਲੇ ਜ਼ਮੀਨ ਦੇ ਨੇ ਜੀ, ਮਤਲਬ ਘੱਟੋ ਘੱਟ 15-20 ਲੱਖ ਦਾ ਜ਼ਿਆਦਾ ਕਰਜ਼ਾ ਹੀ ਹੋਊਗਾ ਜੀ, ਵੱਧ ਹੀ ਹੋਊਗਾ। ਆਪਾਂ ਨੂੰ ਤਾਂ ਹੁਣ ਇੰਨਾ ਕੁ ਤਾਂ ਪਤਾ ਲੱਗਦਾ ਵੀ ਇੰਨੇ ਕੁ ਤਾਂ ਆੜ੍ਹਤੀਏ ਹੀ ਦੇਣੇ ਨੇ, ਬਾਕੀ ਹੋਰ ਬੈਂਕਾਂ ਬੂੰਕਾਂ ਦੇ ਵੀ ਦੇਣੇ ਨੇ। ਜਿਹੜਾ ਘਰ ਵੇਚਿਆ ਹੈਗਾ ਉਹ ਵੀ ਵਿਚਾਰੇ ਨੇ ਹੁਣ ਦੁਖੀ ਹੋਈ ਨਹੀਂ ਵੇਚਿਆ ਹੈਗਾ।
ਠੀਕ ਹੈ, ਤੇ ਫਿਰ ਪਰਿਵਾਰ ਕਿੱਥੇ ਰਹਿੰਦਾ ਹੁਣ?
ਪਰਿਵਾਰ ਉਸੇ ਘਰ 'ਚ ਹੀ ਰਹਿੰਦਾ, ਹਜੇ ਉਹ ਡੇਟ ਲੈਤੀ ਹੋਈ ਜੀ, ਮਤਲਬ 2 ਮਹੀਨੇ ਲੈਤੇ ਹੋਏ ਨੇ, ਉਸ ਤੋਂ ਬਾਅਦ ਉਹ ਉੱਥੋਂ ਜਾਣਗੇ। ਹਜੇ ਕੋਈ ਘਰ ਨਹੀਂ ਪਾਇਆ, ਕੁਛ ਨਹੀਂ ਪਾਇਆ ਜੀ।
ਠੀਕ।